ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਦਸ ਦਿਨਾਂ ਦੀ ਕਰਾਂਗੇ, ਯਾਨੀ ਕਿ ਦਸ ਫ਼ਰਵਰੀ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਅੱਜ ਮੌਜੂਦਾ ਪੱਛਮੀ ਸਿਸਟਮ ਜਿਹੜਾ ਕਿ ਅੱਜ ਕਾਫੀ ਖੇਤਰਾਂ ਦੇ ਵਿੱਚ ਸਰਗਰਮ ਰਿਹਾ ਤੇ ਅੱਜ ਤੜਕੇ ਸਵੇਰੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਵੇਖਣ ਨੂੰ ਮਿਲੇ, ਤੇ ਹੁਣ ਸ਼ਾਮ ਦੇ ਹੁੰਦੇ ਇਹ ਸਿਸਟਮ ਦੀ ਦੇਖ ਸਕਦੇ ਹਾਂ ਪਹਾੜਾਂ ਦੀ ਰੇਂਜ 'ਚ ਆਉਂਦੇ ਜਿਹੜੇ ਖੇਤਰ ਹੈ ਇਸ ਲਾਈਨ ਦੇ ਵਿੱਚ, ਯਾਨੀ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਵੀ ਦੇਰ ਸ਼ਾਮ ਤੋਂ ਜਿਹੜੇ ਆ ਹਲਕੇ ਟੁੱਟਵੇਂ ਛਰਾਟੇ ਕਿਤੇ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇ ਆ। ਸੋ ਇਹ ਅਗਲੇ ਤਿੰਨ ਚਾਰ ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਇਹ ਛਰਾਟੇ ਹਾਲੇ ਵੇਖਣ ਨੂੰ ਮਿਲ ਸਕਦੇ ਨੇ, ਅਤੇ ਕੱਲ੍ਹ ਤੜਕੇ ਸਵੇਰੇ ਇਹ ਸਿਸਟਮ ਹੈ ਜਿਹੜਾ ਪੁਆਧ ਅਤੇ ਦੁਆਬੇ ਖੇਤਰਾਂ ਦੇ ਵਿੱਚੋਂ ਵੀ ਪਾਰ ਲੰਘ ਜਾਣਾ। ਅਤੇ ਅੱਜ ਤੜਕੇ ਸਵੇਰੇ ਜਿਹੜਾ ਆ ਇਹ ਪਟਿਆਲਾ ਅਤੇ ਕੁਛ ਮਾਨਸਾ ਦੇ ਖੇਤਰ, ਸ਼੍ਰੀ ਮੁਕਤਸਰ ਸਾਹਿਬ ਅਤੇ ਰਾਜਪੁਰਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੀ ਟੁੱਟਵੀਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਸੀ। ਅੰਬਾਲਾ ਦੇ, ਹਰਿਆਣੇ ਦੇ ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ, ਸਰਸਾ, ਫਤਿਹਾਬਾਦ, ਇਹਨਾਂ ਖੇਤਰਾਂ ਦੇ ਵਿੱਚ ਛਰਾਟੇ ਲੱਗੇ ਹੈ। ਬਾਕੀ ਇਹਦਾ ਸਿਸਟਮ ਦਾ ਮੁੱਖ ਅਸਰ ਪੰਜਾਬ ਦੇ ਉੱਤੇ ਨਹੀਂ ਪੈਣਾ ਸੀ, ਅਸੀਂ ਤੁਹਾਨੂੰ ਕਲੀਅਰ ਕਰ ਚੁੱਕੇ ਸੀ ਗੱਲ। ਅਤੇ ਇਹਦਾ ਮੁੱਖ ਤੌਰ 'ਤੇ ਜਿਹੜਾ ਅਸਰ ਹੈ ਕੇਂਦਰੀ ਯੂਪੀ ਵਾਲੇ ਪਾਸੇ ਅਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼, ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਿਆ। ਸੋ ਇਹ ਸਿਸਟਮ ਦੇ ਸਦਕਾ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਹਲਕਾ ਦੌਰ ਲੱਗੇਗਾ, ਜਿਹੜਾ ਕਿ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਇਸੇ ਤਰ੍ਹਾਂ ਚੱਲਦਾ ਰਹੇਗਾ। ਅਤੇ ਇਸ ਤੋਂ ਬਾਅਦ ਅਗਲਾ ਜਿਹੜਾ ਸਿਸਟਮ ਆਉਣਾ ਉਹ ਪੰਜਾਬ ਦੇ ਵਿੱਚ ਪ੍ਰਭਾਵਿਤ ਨਹੀਂ ਕਰੇਗਾ, ਯਾਨੀ ਕਿ ਤਿੰਨ ਤਰੀਕ ਨੂੰ ਇੱਕ ਬੈਕ ਟੂ ਬੈਕ ਸਿਸਟਮ ਆ ਰਿਹਾ, ਜਿਹੜਾ ਕਿ ਰਾਜਸਥਾਨ ਦੇ ਕੁਛ ਖੇਤਰ, ਮੱਧ ਪ੍ਰਦੇਸ਼, ਯੂਪੀ, ਇਹਨਾਂ ਭਾਗਾਂ ਨੂੰ ਕਵਰ ਕਰੇਗਾ। ਪੰਜਾਬ ਦੇ ਵਿੱਚ ਕੋਈ ਖਾਸ ਮੀਂਹ ਦੇ ਆਸਾਰ ਤਿੰਨ ਤਰੀਕ ਨੂੰ ਬਣਦੇ ਜਾ ਨਹੀਂ ਰਹੇ। ਸੋ ਅਗਲੇ ਜਿਹੜੇ ਦਿਨ ਨੇ ਆਉਣ ਵਾਲੇ ਦੋ ਤਰੀਕ, ਤਿੰਨ, ਚਾਰ, ਪੰਜ, ਛੇ, ਸੱਤ, ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਰਹਿੰਦਾ ਜਾ ਰਿਹਾ। ਟੈਂਪਰੇਚਰ ਹੌਲੀ ਹੌਲੀ ਰਾਈਜ਼ ਕਰਨਾ ਸ਼ੁਰੂ ਕਰਨਗੇ। ਹਾਲਾਂਕਿ ਜਿਹੜੀਆਂ ਹਵਾਵਾਂ ਨੇ ਅਗਲੇ ਦੋ ਤਿੰਨ ਦਿਨ ਉਹ ਉੱਤਰ ਪੱਛਮ ਦੀਆਂ ਠੰਡੀਆਂ ਜਿਹੜੀਆਂ ਚੱਲਣਗੀਆਂ, ਜਿਹਦੇ ਨਾਲ ਠਾਰੀ ਵੱਧ ਸਕਦੀ ਹੈ, ਪਰ ਧੁੱਪ ਨਿਕਲਣ ਦੇ ਨਾਲ ਪਾਰੇ ਦੇ ਵਿੱਚ ਕੋਈ ਬਹੁਤਾ ਫੇਰ ਬਦਲ ਵੇਖਣ ਨੂੰ ਨਹੀਂ ਮਿਲਣਾ। ਤੜਕੇ ਸਵੇਰੇ ਧੁੰਦ ਦੇ alert ਨੇ, ਕਿਉਂਕਿ ਸਿਸਟਮ ਲੰਘ ਕੇ ਗਿਆ ਅਤੇ ਧੁੰਦ ਕਾਫੀ ਖੇਤਰਾਂ ਦੇ ਵਿੱਚ ਹੋ ਸਕਦੀ ਹੈ ਜ਼ਮੀਨੀ ਪੱਧਰ 'ਤੇ। ਕੱਲ੍ਹ, ਪਰਸੋਂ ਦੇ ਚੌਥੇ, ਯਾਨੀ ਕਿ ਅਗਲੇ ਦੋ ਤਿੰਨ ਦਿਨਾਂ ਦੇ ਦੌਰਾਨ ਧੁੰਦ ਦੇ ਜਿਹੜੇ alert ਜਾਰੀ ਕੀਤੇ ਗਏ ਨੇ। ਉਸ ਤੋਂ ਬਾਅਦ ਅਗਲਾ ਸਿਸਟਮ ਜਿਹੜਾ ਆ ਰਿਹਾ ਉਹ ਅੱਠ, ਨੌ, ਦਸ ਦੇ ਕਰੀਬ ਆ ਰਿਹਾ, ਯਾਨੀ ਕਿ ਫਰਵਰੀ ਦੇ ਦੂਜੇ ਹਫ਼ਤੇ ਦੇ ਵਿੱਚ, ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਪੰਜਾਬ ਦੇ ਪੰਜਾਬ ਦੇ ਕੁਛ ਭਾਗਾਂ ਨੂੰ। ਹਾਲੇ ਕਿਆਸ ਰਾਈਆਂ ਨੇ, ਆਉਂਦੇ ਦਿਨਾਂ ਦੇ ਵਿੱਚ ਉਹ ਸਿਸਟਮ ਪ੍ਰਭਾਵਿਤ ਕਰੇਗਾ, ਕਿੰਨਾ ਕਰੇਗਾ, ਨਹੀਂ ਕਰੇਗਾ, ਇਹ ਆਉਂਦੇ ਦਿਨਾਂ ਦੇ ਵਿੱਚ ਗੱਲ ਕਲੀਅਰ ਹੋਏਗੀ, ਕਿਹੜੇ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰੇਗਾ। ਅਤੇ ਇਹ ਆਉਂਦੇ ਅਤੇ ਜਿਹੜੇ ਚਾਰ ਪੰਜ ਤਰੀਕਾਂ ਤੱਕ ਕਲੀਅਰ ਜਿਹੜੀ ਗੱਲ ਹੈ ਜਿਹੜੀ ਸਾਫ਼ ਹੋ ਜਾਏਗੀ ਕਿ ਕਿਹੜੇ ਖੇਤਰਾਂ ਨੂੰ ਨੌ ਦਸ ਵਾਲਾ ਸਿਸਟਮ ਪ੍ਰਭਾਵਿਤ ਕਰ ਸਕਦਾ। ਫਿਲਹਾਲ ਜੇਕਰ alert ਵਾਲੀ ਗੱਲ ਕਰਦੇ ਹਾਂ ਤਾਂ ਜੋ ਤਾਜ਼ਾ alert ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਗਰਜ ਲਿਸ਼ਕ ਦੇ alert ਸੀ, ਤੀਹ ਚਾਲੀ ਕਿਲੋਮੀਟਰ ਰਫਤਾਰ ਰਫਤਾਰ ਦੀਆਂ ਹਵਾਵਾਂ ਦੇ alert ਸੀ, ਅਤੇ ਗਰਜ ਲਿਸ਼ਕ ਹਾਲੇ ਹੋ ਰਹੀ ਹੈ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਛ ਖੇਤਰਾਂ ਦੇ ਵਿੱਚ, ਮੋਹਾਲੀ, ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਹਾਲੇ ਆਉਂਦੇ ਇੱਕ ਦੋ ਘੰਟਿਆਂ ਦੇ ਵਿੱਚ ਹੋਰ ਲੱਗ ਸਕਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ, ਬਾਕੀ ਲਗਭਗ ਸਮੁੱਚੇ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹੇਗਾ।
ਧੁੰਦ ਦੇ alert ਨੇ ਜੀ ਕੱਲ੍ਹ, ਪਰਸੋਂ ਦੇ ਚੌਥੇ, ਯਾਨੀ ਕਿ ਦੋ, ਤਿੰਨ ਅਤੇ ਚਾਰ ਫਰਵਰੀ ਨੂੰ ਲਗਾਤਾਰ ਧੁੰਦ ਦੇ alert ਨੇ। ਕੁਛ ਭਾਗਾਂ ਦੇ ਵਿੱਚ ਜ਼ਮੀਨੀ ਤੌਰ 'ਤੇ ਜਿਹੜੀ ਸੰਘਣੀ ਧੁੰਦ ਹੋ ਸਕਦੀ ਹੈ, ਇਸ ਲਈ ਸਵੇਰ ਵੇਲੇ ਲੋਕ ਜਿਹੜੇ ਸਫ਼ਰ ਕਰਦੇ ਨੇ ਆਪਣੇ ਵਾਹਨਾਂ 'ਤੇ, ਉਹ ਆਪਣਾ ਬੇਹੱਦ ਇਹਤਿਆਤ ਨਾਲ ਚੱਲਣ ਅਤੇ ਧੁੰਦ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਕਵਰ ਕਰ ਸਕਦੀ ਹੈ। ਉਸ ਤੋਂ ਬਾਅਦ ਮੌਸਮ ਦੇ ਵਿੱਚ ਜਿਵੇਂ ਪੰਦਰਾਂ ਫਰਵਰੀ ਤੱਕ ਆਪਾਂ ਜਾਵਾਂਗੇ, ਥੋੜ੍ਹਾ ਥੋੜ੍ਹਾ ਮੌਸਮ ਦੇ ਵਿੱਚ ਨਿੱਘ ਆਉਣਾ ਸ਼ੁਰੂ ਹੋ ਜਾਏਗਾ ਅਤੇ ਟੈਂਪਰੇਚਰ ਹੌਲੀ ਹੌਲੀ ਰਾਈਜ਼ ਕਰਨਾ ਸ਼ੁਰੂ ਕਰਨਗੇ। ਬਾਕੀ ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।